Sanjhi Soch ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਅੱਜ ਕੱਲ੍ਹ ਬਹੁਤ ਹੀ ਸਾਰੇ ਬੱਚੇ ਆਪਣੇ ਸੁਪਨੇ ਸਾਕਾਰ ਕਰਨ ਦੇ ਲਈ ਵਿਦੇਸ਼ਾਂ ਦਾ ਰਾਹ ਪਸੰਦ ਕਰਦੇ ਨੇ, ਚਾਹੇ ਉਹ ਗੱਲ ਪੜ੍ਹਾਈ ਦੀ ਹੋਵੇ ਜਾਂ ਕੰਮ ਦੀ। ਕਈ ਵਾਰ ਲੋਕਾਂ ਨੂੰ ਆਪਣਾ ਦੇਸ਼ ਛੱਡਣਾ ਪੈਂਦਾ, ਵਿਦੇਸ਼ ਜਾਣਾ ਪੈਂਦਾ। ਵਿਦੇਸ਼ ਜਾਣਾ ਇੱਕ ਵੱਡਾ ਫੈਸਲਾ ਹੁੰਦਾ ਹੈ ਜੋ ਕਈ ਚੁਣੌਤੀਆਂ ਤੇ ਉਮੀਦਾਂ ਨਾਲ ਭਰਿਆ ਹੁੰਦਾ ਜੀ। ਵਿਦੇਸ਼ਾਂ ਵਿੱਚ ਕੰਮ ਕਰਨ ਨਾਲ ਆਰਥਿਕ ਤੌਰ 'ਤੇ ਮਜ਼ਬੂਤੀ ਮਿਲਦੀ ਹੈ ਅਤੇ ਨਵੇਂ ਤਜਰਬੇ ਵੀ ਮਿਲਦੇ ਨੇ, ਪਰ ਨਾਲ ਹੀ ਆਪਣਾ ਦੇਸ਼, ਪਰਿਵਾਰ, ਮਿੱਠੀਆਂ ਯਾਦਾਂ, ਆਪਣੀ ਮਾਂ ਬੋਲੀ ਤੋਂ ਦੂਰੀ ਬਣਾਈ ਜਾਂਦੀ ਹੈ। ਇੱਕ ਵਿਅਕਤੀ ਲਈ ਇਹ ਇੱਕ ਜਜ਼ਬਾਤੀ ਸਫ਼ਰ ਬਣ ਜਾਂਦਾ। ਜਦੋਂ ਕਿ ਵਿਅਕਤੀ ਆਪਣੀ ਜ਼ਮੀਨ ਛੱਡ ਕੇ ਦੂਜੇ ਦੇਸ਼ ਵਿੱਚ ਜਾ ਵਸਦਾ ਹੈ ਤਾਂ ਉਸ ਨੂੰ ਨਵੀਂ ਸੰਸਕ੍ਰਿਤੀ, ਨਵੇਂ ਕਾਨੂੰਨ ਅਤੇ ਨਵੇਂ ਤਰੀਕਿਆਂ ਨਾਲ ਚੱਲਣਾ ਪੈਂਦਾ, ਉਸ ਨਾਲ ਢਲਣਾ ਵੀ ਪੈਂਦਾ। ਇਹ ਸੌਖਾ ਨਹੀਂ ਹੁੰਦਾ, ਪਰ ਮਿਹਨਤ, ਸਬਰ ਅਤੇ ਦ੍ਰਿੜ ਨਿਰਣੈ ਨਾਲ ਇਨਸਾਨ ਹਰ ਥਾਂ ਆਪਣੀ ਪਹਿਚਾਣ ਬਣਾਉਂਦਾ। ਬਿਲਕੁਲ ਜੀ, ਸਾਰੇ ਹੀ ਜਾਣਦੇ ਨੇ ਵਿਦੇਸ਼ ਬਹੁਤ ਸਾਰੇ ਬੱਚੇ ਜਾ ਰਹੇ ਨੇ। ਸੋ ਵਿਦੇਸ਼ ਜਾਣਾ ਅਤੇ ਕੰਮ ਕਰਨਾ ਇੱਕ ਸੁਨਹਿਰੀ ਮੌਕਾ ਹੋ ਸਕਦਾ, ਪਰ ਇਹ ਨਾਲ ਹੀ ਆਪਣੀ ਮਿੱਟੀ, ਪਰਿਵਾਰ ਅਤੇ ਜੜ੍ਹਾਂ ਤੋਂ ਦੂਰੀ ਹੀ ਬਣਾ ਕੇ ਰੱਖਦੇ ਹਾਂ ਅਸੀਂ। ਜਦੋਂ ਕੋਈ ਜਾਂਦਾ ਤੇ ਉਸ ਦੂਰੀ ਦੀ ਕੀਮਤ ਵੀ ਮੰਗਦਾ ਜੀ। ਫਿਰ ਜਦੋਂ ਇਸ ਰਸਤੇ ਨੂੰ ਕੋਈ ਚੁਣਦਾ ਹੈ, ਉਸ ਨੂੰ ਦਿਲੋਂ ਤਿਆਰੀ ਰੱਖਣੀ ਪੈਂਦੀ ਹੈ। ਜੋ ਭਾਰਤੀ ਵਿਦੇਸ਼ ਗਏ ਹਨ, ਖਾਸ ਕਰਕੇ ਕੈਨੇਡਾ ਦੇਸ਼ ਵਿੱਚ ਗਏ ਨੇ, ਉਹਨਾਂ ਲਈ ਕੈਨੇਡਾ ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ। ਭਾਰਤੀ ਮੂਲ ਦੇ ਲੋਕਾਂ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਨਵੇਂ ਨਿਯਮਾਂ ਦੇ ਅਧੀਨ ਕੈਨੇਡਾ ਨੇ ਆਪਣੇ work permit ਵਿੱਚ ਬਦਲਾਅ ਕੀਤਾ, ਜਿਸ ਨੇ ਕੈਨੇਡਾ ਵਿੱਚ ਕੰਮ ਕਰ ਰਹੇ ਵਿਦੇਸ਼ੀ ਕਰਮਚਾਰੀਆਂ ਨੂੰ ਵੱਡੀ ਰਾਹਤ ਮਿਲੇਗੀ। ਇਸ ਨਾਲ ਭਾਰਤੀ ਨੂੰ ਵਾਧੂ ਲਾਭ ਹੋਵੇਗਾ, ਕਿਉਂਕਿ ਜੋ ਭਾਰਤੀ ਉੱਥੇ ਕੰਮ ਕਰ ਰਹੇ ਉਹਨਾਂ ਨੂੰ ਬਹੁਤ ਜ਼ਿਆਦਾ ਲਾਭ ਹੋਣ ਵਾਲਾ ਹੈ, ਕਿਉਂਕਿ ਉੱਥੇ ਕੰਮ ਕਰਨ ਵਾਲੇ ਭਾਰਤੀ ਨੇ ਤੇ ਬਹੁਤ ਜ਼ਿਆਦਾ ਨੇ। ਕਰੀਬ 14 ਲੱਖ ਭਾਰਤੀ ਕੈਨੇਡਾ ਵਿੱਚ ਵਸਦੇ ਨੇ। ਨਵੀਂ ਨੀਤੀ ਦੇ ਤਹਿਤ ਹੁਣ ਵਿਦੇਸ਼ੀ ਕਰਮਚਾਰੀ work permit ਦੀ ਅਰਜ਼ੀ ਲੱਗਣ ਤੋਂ ਪਹਿਲਾਂ ਜਾਂ ਉਸਦੇ ਲੰਬਿਤ ਹੋਣ ਦੇ ਵੀ ਕੰਮ ਕਰ ਸਕਦੇ ਨੇ ਜੀ। ਅਗਰ ਉਹਨਾਂ ਦੀ ਅਰਜ਼ੀ ਲੰਬਿਤ ਹੋ ਗਈ ਹੈ ਤਾਂ ਵੀ ਉਹ ਕੰਮ ਕਰ ਸਕਦੇ ਨੇ। ਪਹਿਲਾਂ ਜਿੱਥੇ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਵਾਂ work permit ਲੈਣਾ ਲਾਜ਼ਮੀ ਹੁੰਦਾ ਸੀ, ਹੁਣ ਉਹਨਾਂ ਨੂੰ ਨਵੇਂ ਮਾਲਕ ਕੋਲ ਨੌਕਰੀ ਕਰਨ ਦੀ ਆਜ਼ਾਦੀ ਹੋਵੇਗੀ। ਜੀ ਹਾਂ, ਜਦੋਂ ਤੱਕ ਉਹਨਾਂ ਨੇ ਨਵੀਂ work permit ਅਰਜ਼ੀ ਦਾਖਲ ਨਹੀਂ ਕੀਤੀ ਹੋਈ ਹੈ। ਤਾਂ ਇਹ ਬਦਲਾਅ ਕੈਨੇਡਾ ਦੀ ਅਸਥਾਈ ਸਰਵਜਨਕ ਨੀਤੀ ਦਾ ਹਿੱਸਾ, ਜੋ ਵਿਦੇਸ਼ੀ ਨਾਗਰਿਕਾਂ ਨੂੰ ਰੁਜ਼ਗਾਰ ਬਦਲਣ ਦੇ ਮਾਮਲੇ ਵਿੱਚ ਕੁਝ ਲਚਕ ਦਿੰਦਾ।
ਪਹਿਲਾਂ ਜੇ ਕਿਸੇ ਵਿਅਕਤੀ ਦਾ work permit ਖਤਮ ਹੋ ਜਾਂਦਾ ਸੀ ਤਾਂ ਉਹ ਮੇਨਟੇਨ ਸਟੇਟਸ 'ਚ ਹੁੰਦੇ ਸਨ, ਤਾਂ ਉਹ ਨਵੀਂ ਨੌਕਰੀ ਸ਼ੁਰੂ ਨਹੀਂ ਕਰ ਸਕਦੇ। ਹੁਣ ਇਹ ਰੋਕ ਹਟਾ ਦਿੱਤੀ ਗਈ ਹੈ। ਇਸ ਨੀਤੀ ਤੇ ਲਾਭ ਉਠਾਉਣ ਲਈ ਵਿਦੇਸ਼ੀ ਕਰਮਚਾਰੀਆਂ ਲਈ ਇਹ ਜ਼ਰੂਰੀ ਹੋਵੇਗਾ ਕਿ ਉਹ ਆਪਣਾ work permit ਨਵੀਨੀਕਰਨ ਲਈ ਅਰਜ਼ੀ ਜਮ੍ਹਾਂ ਕਰਾਉਣ। ਇਹ ਤਰੀਕੇ ਨਾਲ ਉਹਨਾਂ ਨੂੰ ਨਵਾਂ ਕੰਮ ਲੱਭਣ 'ਚ ਮਾਲਕ ਬਦਲਣ ਲਈ ਹੋਰ ਉਡੀਕ ਨਹੀਂ ਕਰਨੀ ਪਵੇਗੀ। ਸੋ ਇਹ ਫੈਸਲਾ ਖਾਸ ਤੌਰ ਤੇ ਉਹਨਾਂ ਲਈ ਲਾਭਕਾਰੀ ਸਾਬਿਤ ਹੋਵੇਗਾ ਜੋ ਆਪਣੇ ਕਰੀਅਰ ਨੂੰ ਅੱਗੇ ਵਧਾਉਣ ਚਾਹੁੰਦੇ ਨੇ ਜਾਂ ਵਧੀਆ ਮੌਕੇ ਦੀ ਤਲਾਸ਼ ਵਿੱਚ ਹਨ। ਤਾਂ ਕੈਨੇਡਾ ਸਰਕਾਰ ਵੱਲੋਂ ਭਾਰਤੀ ਮੂਲ ਦੇ ਲੋਕਾਂ ਨੂੰ ਇੱਕ ਬਹੁਤ ਹੀ ਵੱਡਾ ਅਤੇ ਖੁਸ਼ਦਾਇਕ ਕਦਮ ਚੁੱਕਿਆ ਗਿਆ। ਬਹੁਤ ਹੀ ਵੱਡੀ ਖੁਸ਼ਖਬਰੀ ਹੈ। ਉਹਨਾਂ ਦੇ ਨਵੇਂ ਨਿਯਮਾਂ ਅਨੁਸਾਰ ਹੁਣ ਉੱਥੇ ਹੀ ਰਹਿ ਰਹੇ ਵਿਦੇਸ਼ੀਆਂ ਲੋਕਾਂ ਲਈ ਕੰਮ ਕਰਨ ਦੇ ਨਿਯਮ ਹੌਲੇ ਵਿੱਚ ਦਿੱਤੇ ਗਏ ਨੇ। ਇਹ ਨਵਾਂ ਬਦਲਾਅ ਖਾਸ ਕਰਕੇ ਭਾਰਤੀਆਂ ਲਈ ਲਾਭਕਾਰੀ ਹੋਵੇਗਾ, ਕਿਉਂਕਿ ਕੈਨੇਡਾ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਨਿਵਾਸ ਕਰ ਰਹੇ ਨੇ। ਇਸ ਨੀਤੀ ਅਧੀਨ ਹੁਣ ਜੇ ਕਿਸੇ ਵਿਦੇਸ਼ੀ ਦੇ ਕੋਲ work permit ਮੌਜੂਦ ਹੈ ਅਤੇ ਉਹ ਕਿਸੇ ਨਵੇਂ ਨੌਕਰੀ ਦੇ ਮੌਕੇ ਦੀ ਖੋਜ ਕਰ ਰਿਹਾ ਤਾਂ ਉਹ ਨਵੀਂ ਨੌਕਰੀ ਲੈ ਸਕਦਾ, ਜਦੋਂ ਤੱਕ ਉਸਨੇ ਨਵਾਂ work permit ਲਈ ਅਰਜ਼ੀ ਦੇ ਦਿੱਤੀ ਹੋਵੇ। ਉਡੀਕ ਕਰਨ ਦੀ ਲੋੜ ਨਹੀਂ ਹੋਵੇਗੀ ਕਿ ਪਹਿਲਾਂ ਨਵਾਂ ਪਰਮਿਟ ਆਵੇ। ਇਸ ਤਰ੍ਹਾਂ ਉਹ ਵਿਅਕਤੀ ਜਿਸ ਦਾ work permit ਲੰਬਿਤ ਹੋ ਗਿਆ ਜਾਂ ਜੋ ਮੰਤਵ ਸਟੇਟਸ 'ਚ ਹੈ, ਉਹ ਵੀ ਨੌਕਰੀ ਸ਼ੁਰੂ ਕਰ ਸਕਦਾ। ਇਹ ਪਹਿਲਾਂ ਨਹੀਂ ਸੀ ਹੁੰਦਾ। ਇਸ ਫੈਸਲੇ ਨਾਲ ਉਹ ਲੋਕ ਜਿਨ੍ਹਾਂ ਦੇ ਕੋਲ ਵਧੀਆ ਨੌਕਰੀ ਦੀ ਖੋਜ ਜਾਂ ਮਾਲਕ ਬਦਲਣ ਦੀ ਚਾਹਤ ਸੀ, ਉਹਨਾਂ ਲਈ ਹੁਣ ਰਾਹ ਆਸਾਨ ਹੋ ਗਿਆ। ਪਰ ਇਹ ਲਾਭ ਉਹੀ ਲੈ ਸਕਣਗੇ ਜਿਨ੍ਹਾਂ ਨੇ ਆਪਣੀ ਨਵੀਂ work permit ਦੀ ਅਰਜ਼ੀ ਜਮ੍ਹਾਂ ਕਰਾਈ ਹੋਈ ਹੈ। ਸੋ ਇਹ ਨੀਤੀ ਨੌਜਵਾਨਾਂ, ਹੋਰ ਵਧੀਆ ਮੌਕਿਆਂ ਦੀ ਤਲਾਸ਼ ਕਰ ਰਹੇ ਲੋਕਾਂ ਅਤੇ ਉਹਨਾਂ ਦੇ ਲਈ ਮਦਦਗਾਰ ਸਾਬਿਤ ਹੋਵੇਗੀ ਜੋ ਆਪਣੇ ਕਰੀਅਰ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਵਿੱਚ ਹਨ। ਸੋ ਇਹ ਬਹੁਤ ਹੀ ਵੱਡਾ ਫੈਸਲਾ ਲਿੱਤਾ ਗਿਆ ਹੈ ਕੈਨੇਡਾ ਸਰਕਾਰ ਦੇ ਵੱਲੋਂ ਤੇ ਭਾਰਤੀਆਂ ਦੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ ਜੋ ਲੋਕ ਵਿਦੇਸ਼ ਵਿੱਚ ਰਹਿ ਰਹੇ ਨੇ ਜਾਂ ਵਿਦੇਸ਼ ਵਿੱਚ ਜਾਣਾ ਚਾਹੁੰਦੇ ਨੇ।